ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚ ਹੋਵਣ ਜੀ ਬਰਕਤਾਂ। ਤੇ ਲੋ ਜੀ, ਵੱਜ ਰਿਹਾ ਦੁਬਾਰਾ ਤੋਂ ਆਪਣੇ ਖੇਤ ਦੇ ਵਿੱਚ ਗੇੜਾ ਆਪਣੀ ਫਸਲ ਕੋਲ। ਆਹ ਦੇਖੋ ਬਾਈ, ਆਪਣੀ ਜਾਨ ਵੀ ਧੀਆਂ ਪੁੱਤਾਂ ਤੇ ਵੱਧ ਕੇ ਨਹੀਂ, ਇਹ ਵੀ ਉਹਦਾ ਉਹੋ ਜਿਹਾ ਹੀ ਦਰਜਾ ਵੀਰੋ ਫਸਲ ਦਾ ਵੀ। ਤੁਹਾਨੂੰ ਪਤਾ ਜਿੱਕਣਾ ਆਪਣਾ ਪਰਿਵਾਰ ਨੂੰ ਪਾਲਦੀ ਹੈ ਫਸਲ ਜੇ ਸੋਚੀਏ, ਕਿਉਂਕਿ ਤੁਹਾਨੂੰ ਮੈਂ ਦੱਸਦਾ ਵੀ ਕਿਆ ਚੀਜ਼ ਹੈ। ਕਈ ਬੰਦੇ ਕਹਿ ਦਿੰਦੇ ਆ ਵੀ ਖੇਤੀ 'ਚੋਂ ਕੁਛ ਬਚਦਾ ਨਹੀਂ ਹੈਗਾ। ਬਚਣ ਦਾ ਨਾ ਬਚਣ ਦਾ ਵੀ ਕਾਰਨ ਮੈਂ ਤੁਹਾਨੂੰ ਦੱਸ ਦਿੰਦਾ। ਦੁਨੀਆ ਬਹੁਤ ਤਰ੍ਹਾਂ ਦੀ ਹੈ। ਜਿਹੜਾ ਬੰਦਾ ਜ਼ਿਆਦਾ ਕੰਮ ਕਰਦਾ ਨਾ, ਉਹਨੂੰ ਲੋਕ ਜ਼ਿਆਦਾ ਨਿੰਦਦੇ ਆ ਜ਼ਿੰਦਗੀ 'ਚ। ਇੱਕ ਇੱਕ ਦੇਖਿਓ, ਅਗਲਾ ਕਹਿੰਦਾ ਟਿਕਦਾ ਨਹੀਂ, ਇਹਨੂੰ ਵੇਹਲ ਨਹੀਂ, ਇਹਨੂੰ ਪਤਾ ਨਹੀਂ ਕਾਹਦੀ ਤਮਾ ਹੈ, ਕਿਉਂਕਿ ਆਪ ਉਹ ਕੰਮ ਨਹੀਂ ਕਰਦਾ। ਇੱਕਣਾ ਹੀ ਖੇਤੀ ਪਰ ਹੈ। ਜਿਹਨੇ ਬੰਦੇ ਨੇ ਖੇਤੀ ਸ਼ੌਂਕ, ਖੇਤੀ ਵੀ ਇੱਕ ਸ਼ੌਂਕ ਨਾਲ ਹੈ ਵੀਰੋ। ਸ਼ੌਂਕ ਦਾ ਵੀ ਮੈਂ ਤੁਹਾਨੂੰ ਇੱਕ ਹੋਰ ਦੱਸ ਦਿੰਦਾ ਤਜਰਬਾ ਵੀ ਇੱਕ ਜਿੰਮ ਲਾ ਲਓ, ਜਿੰਮ ਨਾ ਤਾਂ ਅਮੀਰ ਜਾ ਸਕਦਾ ਜਿੰਮ, ਨਾ ਗਰੀਬ ਜਾ ਸਕਦਾ ਹੈ। ਜਿੰਮ ਸਿਰਫ ਬੰਦਾ ਉਹ ਜਾਊਗਾ ਜਿਹਨੂੰ ਸ਼ੌਕ ਹੋਊਗਾ। ਪੈਸੇ ਵਾਲੇ ਵੀ ਤੁਸੀਂ ਦੇਖ ਲਓ ਵੀ ਬਹੁਤ ਤੁਹਾਨੂੰ ਮੋਟੇ ਮੋਟੇ ਬੰਦੇ ਮਿਲਦੇ ਆ, ਉਹ ਵੇਟ ਲੋਸ ਵਾਲੀਆਂ ਦਵਾਈਆਂ ਖਾਂਦੇ ਆ, ਨਹੀਂ ਆਪਣੇ ਘਰ ਦੀ ਜਿੰਮ ਖੋਲ੍ਹ ਲਵੇ। ਕਈ ਗਰੀਬ ਲੋਕ ਆ, ਉਹ ਸਰੀਰ ਬਣਾਉਣ ਖਾਤਰ ਭੱਜਦੇ ਆ, ਉਹਨਾਂ ਕੋਲ ਪੈਸਾ ਨਹੀਂ, ਪਰ ਸ਼ੌਂਕ ਆ ਜਿਹੜਾ, ਸ਼ੌਂਕ ਵਾਲਾ ਹੀ ਜਿੰਮ ਜਾਊਗਾ। ਤਜਰਬਾ ਕਰ ਲਿਓ। ਇੱਕਣਾ ਹੀ ਖੇਤੀ ਆ ਵੀਰੋ। ਖੇਤੀ ਨੂੰ ਕਈ ਬੰਦੇ ਮੈਂ ਦੇਖ ਲਿਆ, ਦਾਣੇ ਗੇਰ ਕੇ ਪੁੱਛਦੇ ਹੀ ਨਹੀਂ, ਐਂ ਕਹਿ ਦਿੰਦੇ ਵੀ ਜਿਹੜਾ ਕੁਛ ਬਾਬੇ ਨੇ ਦੇਣਾ ਉਹੀ ਹੋਣਾ। ਥੋੜ੍ਹੀ ਜਿਹੀ ਆਪ ਵੀ ਮਿਹਨਤ ਕਰੋ, ਦੇਣਾ ਵਾਹਿਗੁਰੂ ਨੇ। ਵਾਹਿਗੁਰੂ ਵੀ ਕਹਿੰਦਾ ਏ ਵੀ ਆਪ ਵੀ ਮਿਹਨਤ ਕਰੋ, ਦਸਾਂ ਨੌਹਾਂ ਦੀ ਕਿਰਤ ਕਰੋ। ਬਾਬੇ ਨਾਨਕ ਨੇ ਆਪਾਂ ਨੂੰ ਸਿਖਾਇਆ। ਅਤੇ ਬਾਕੀ ਖੇਤੀ ਤਾਂ ਇੱਕ ਐਸਾ ਧੰਦਾ ਏ, ਮੈਂ ਤੁਹਾਨੂੰ ਇੱਕ ਆਪਣਾ ਤਜਰਬਾ ਦੱਸਦਾ, ਮੈਨੂੰ ਨਹੀਂ ਪਤਾ ਕਿਸੇ ਦਾ। ਦੇਖੋ ਵੀ ਪਸ਼ੂ ਅਸੀਂ ਵੀ ਰੱਖੇ ਵੇ ਅਤੇ ਹੁਣ ਅਸੀਂ ਵੇਚਤੇ। ਹੁਣ ਅਸੀਂ ਤੁਹਾਨੂੰ ਪਤਾ ਵੀ ਸਾਡੇ ਕੋਲ ਕਮਾਈ ਦਾ ਸਾਧਨ, ਚਲੋ ਸੋਸ਼ਲ ਮੀਡੀਆ ਪਰ ਵੀ ਥੋੜ੍ਹਾ ਜਿਹਾ ਅਸੀਂ ਹੁਣ ਪੈਸੇ ਆਉਂਦੇ ਆ ਸਾਨੂੰ ਮਹਾਰਾਜ ਦੀ ਕਿਰਪਾ ਨਾਲ, ਹੋਰ ਵੀ ਸੋਹਣੇ ਕਿੱਤੇ ਲੱਗੇ ਵੇ ਆ ਜੀ। ਅਤੇ ਖੇਤੀ ਦਾ ਵੀ ਡੰਗਰ ਪਹਿਲਾਂ ਥੇ, ਹੁਣ ਵੇਚਤੇ ਤੇ। ਵੀਰੋ ਮੈਂ ਤੁਹਾਨੂੰ ਦੱਸਦਾ ਵੀ ਇੱਕ ਡੰਗਰ ਹੋਏ, ਪਸ਼ੂ ਹੋਏ ਔਰ ਇੱਕ ਖੇਤੀ ਹੋਈ, ਜਿੰਨਾ ਤੁਸੀਂ ਇਹਨੂੰ ਖਿਲਾਤਾ ਇਹ ਉਨਾ ਹੀ ਦੁੱਗਣਾ ਵੱਧ ਕੇ ਮੁੱਲ ਮੋੜਦੇ ਆ। ਡੰਗਰਾਂ ਨੂੰ ਤੁਸੀਂ ਖੁਰਾਕ ਪਾ ਕੇ ਦੇਖੋ, ਵੀ ਜਿੰਨੀ ਖੁਰਾਕ ਪਾਉਂਗੇ ਉਨਾ ਹੀ ਉਹਨਾਂ ਦਾ ਦੁੱਧ ਵੱਧਦਾ ਜਾਊਗਾ। ਜੇ ਇੱਥੇ ਤੇ ਚੱਕ ਕੇ ਗੰਨਿਆਂ ਵਿੱਚ ਤੇ ਪੱਤੀਆਂ ਪਾਈ ਗਏ ਜਾਂ ਉਹੀ ਗਲੀ ਸੜੀ ਆਪਾਂ ਨੇ ਕੋਈ ਖਾਦ ਆਪਣੀਆਂ ਚਰੀਆਂ ਪਾਤੀਆਂ, ਪੱਤੀ ਪਾਤੀ ਜਾਂ ਵੀ, ਫਿਰ ਡੰਗਰਾਂ ਨੇ ਵੀ ਕਿਆ ਦੁੱਧ ਦੇਣਾ। ਤਜਰਬਾ ਕਰਕੇ ਦੇਖਿਓ, ਜਿਨ੍ਹਾਂ ਦਾ ਦੁੱਧ ਆਉਂਦਾ ਡੰਗਰਾਂ ਦਾ, ਉਹਨਾਂ ਦੀ ਖੁਰਾਕ ਵੀ ਦੇਖਿਓ ਡੰਗਰਾਂ ਦੀ, ਉਹ ਵੱਧ ਤੋਂ ਵੱਧ ਵਧੀਆ ਖੁਰਾਕ ਪਾਉਂਦੇ ਆ। ਇੱਕ ਨਾ ਹੀ ਖੇਤੀ ਹੈ, ਖੇਤੀ ਵਿੱਚ ਵੀ ਜੇ ਤੁਸੀਂ ਵਧੀਆ ਖੁਰਾਕ ਪਾਉਂਗੇ, ਉਹਨੂੰ ਟਾਈਮ ਪਰ ਦੇਖੋਗੇ। ਜ਼ਰੂਰੀ ਨਹੀਂ ਵੀ ਫਸਲ ਨੂੰ ਖਾਦ ਨਾਲ ਵੀ, ਫਸਲ ਦਾ ਪਾਣੀ ਦਾ ਵੀ ਦੇਖਣਾ ਵੀ ਪਾਣੀ ਦਾ ਹੁਣ ਟਾਈਮ ਆ ਗਿਆ ਜਾਂ ਪਾਣੀ ਲਾ ਦਈਏ, ਵੱਤ ਹੈ। ਇੱਕ ਨਹੀਂ ਵੀਰੋ, ਅਸੀਂ ਪਪੂਲਰ ਦਾ ਬੂਟਾ ਲਾਉਂਦੇ ਆ, ਜੇ ਅਸੀਂ ਗਰਮੀਆਂ ਦੇ ਵਿੱਚ ਵੀ ਪਾਣੀ ਨਾ ਲਾਈਏ ਤਾਂ ਬੂਟਿਆਂ ਦੇ ਪੱਤੇ ਝੜ ਜਾਂਦੇ ਆ, ਬੂਟਾ ਇੱਕ ਸਾਲ ਲੇਟ ਹੋ ਜਾਂਦਾ। ਜਿਹਦਾ ਬੂਟਾ 4 ਸਾਲ 'ਚ ਪੱਟ ਹੋਣਾ, ਉਹ 5 ਸਾਲ ਦੇ ਵਿੱਚ ਉਨੀ ਬੂਟਾ ਗਰੋਥ ਕਰਦਾ। ਇੱਕਣਾ ਹੀ ਆ ਵੀਰੋ, ਕਰੋ, ਸ਼ੌਂਕ ਨਾਲ ਕਰੋ। ਸਾਡੀ ਕਿਆ ਸੋਚ ਆ, ਅਸੀਂ ਦੂਏ ਦੇ ਕੰਮ ਨੂੰ ਜ਼ਿਆਦਾ ਚੜ੍ਹ ਕੇ ਦੇਖਦੇ ਆ ਵੀ ਯਾਰ ਉਹਨੇ ਤਰੱਕੀ ਕਰ ਲਈ, ਪਰ ਉਹਦਾ ਵਰਕ ਨਹੀਂ ਦੇਖਦੇ ਹੈਗੇ ਵੀ ਉਹ ਵਰਕ ਦੇ ਵਿੱਚ ਕਿੰਨਾ ਟਾਈਮ ਉਹਨੇ ਉਹ ਵਰਕ ਨੂੰ ਟਾਈਮ ਦਿੱਤਾ। ਬਹੁਤ ਵੀਰਾਂ ਦੇ ਫੋਨ ਆਉਂਦੇ ਆ ਬਾਹਰ ਤੇ ਵੀ ਮਾਲਕ ਹੈ ਖੁਦ ਕੰਮ ਦੇ, ਬੜੇ ਬੜੇ ਟਰੱਕਾਂ ਵਾਲੇ ਵੀ, ਫਾਰਮਰ ਵੀ ਆ ਕਈ ਵੀਰਾਂ ਦੇ, ਅਤੇ ਪਰ ਜਦੋਂ ਗੱਲ ਹੁੰਦੀ ਉਹਨਾਂ ਨਾਲ, ਉਹ ਕਈ ਗੱਲਾਂ ਫਾਰਮ ਪਰ ਕੰਮ ਕਰਨ ਗਏ ਵੇ ਹੁੰਦੇ ਆ। ਫਿਰ ਸੋਚੀਦਾ ਵੀ ਇੰਨੇ ਇੰਨੇ ਬੜੇ ਮਾਲਕ ਆ, ਉਹਨਾਂ ਨੂੰ ਕਿਆ ਲੋੜ ਹੈ ਕੰਮ ਕਰਨ ਦੀ। ਪਰ ਨਹੀਂ, ਜੇ ਦੇਖੀਏ ਤਾਂ ਉਹਨਾਂ ਦਾ ਸਕਸੈਸ ਇੱਥੇ ਪਹੁੰਚਿਆ। ਕਈ ਕਹਿੰਦੇ ਸਾਡੇ ਕੋਲ ਇੱਕ ਗੱਡੀ ਤੀ, ਅੱਜ ਸਾਡੇ ਕੋਲ ਪੰਜ ਗੱਡੀਆਂ ਜਾਂ ਤਿੰਨ ਗੱਡੀਆਂ। ਉਹਨਾਂ ਨੇ ਆਪ ਕੰਮ ਕਰਿਆ, ਆਪ ਗੱਡੀਆਂ ਚਲਾਈਆਂ, ਆਪ ਦਿਨ ਰਾਤ ਕੰਮ ਕਰਕੇ ਕਮਾਇਆ। ਸੋ ਇੱਕਣਾ ਹੀ ਆ, ਕੋਈ ਵੀ ਕੰਮ ਕਰੋ, ਆਪਣਾ ਦਿਲ ਚਾਅ ਦੇ ਨਾਲ ਕਰੋ, ਐਨ ਇਮਾਨਦਾਰੀ ਦੇ ਨਾਲ। ਦੇਖੋ ਆ ਕਿੱਕਣਾ ਤੁਹਾਡੇ ਕੰਮ ਦੇ ਵਿੱਚ ਬਰਕਤ ਨਹੀਂ ਪਊਗੀ। ਸੋ ਇੱਕਣਾ ਹੀ ਜੀ, ਖੇਤ ਕੰਨੀ ਗੇੜਾ ਵੱਜ ਰਿਹਾ ਅਤੇ ਆਹ ਖੜ੍ਹਾ ਜੀ ਆਪਣਾ ਕਣਕ ਦਾ 869 ਬੀਜ। ਪਿਛਲੇ ਕੈਮਰੇ ਨਾਲ ਦਿਖਾਉਂਦਾ ਜੀ, ਥੋੜ੍ਹਾ ਜਿਹਾ ਸੂਰਜ ਕਰਕੇ ਔਖੀ ਹੋ ਰਹੀ ਹੈ। ਚਲੋ ਹਲੇ ਫੋਨ ਦਾ ਕੈਮਰਾ ਵੀ ਉਹਨਾਂ ਫੋਕਸ ਨਹੀਂ ਕਰਦਾ। ਅਤੇ ਕਣਕ ਆ ਜੀ ਇੱਕ ਨੰਬਰ। ਅਤੇ ਬਾਕੀ ਪਿੰਡ ਜਾ ਕੇ ਵੀ ਤੁਹਾਡਾ ਉੱਧਰ ਖੇਤ ਕੰਨੀ ਗੇੜਾ ਮਰਾਊਂਗਾ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਜੀ, ਇੱਧਰ ਤੇ ਦਿਖਾਉਂਦਾ ਹੁਣ ਕਣਕ ਤੁਹਾਨੂੰ। ਅਤੇ ਕਣਕ ਖੜ੍ਹੀ ਆ, ਦੇਖੋ ਵੀਰੋ, ਜੇ ਮੈਂ ਫੀਤਾ ਲੈ ਕੇ ਆਵਾਂ ਤਾਂ ਕਣਕ 3.25, 3 ਫੁੱਟ ਦੀ ਹੋਈ ਖੜ੍ਹੀ ਆ, ਦੇਖ ਲਓ ਵੀ ਕਿੱਥੇ ਤੱਕ ਬੱਲ ਹੈ। ਅਤੇ ਤੁਸੀਂ ਦੇਖੋ, ਐਂ ਨਾ ਕਹੋ ਵੀ ਗੱਲਾਂ ਹੀ ਮਾਰਦੇ ਆ, ਵੀ ਕਣਕ ਦੇ ਵਿੱਚ ਇੱਥੇ ਤੇ ਆ ਲਓ, ਤੁਹਾਨੂੰ ਦਿਖ ਜਾਣਾ ਵੀ ਕਿਤੇ ਕੋਈ ਵੀ ਕੱਖ ਦਾ ਡੱਕਾ ਦਿਖਾ ਦਿਓ ਜੇ ਕਿਤੇ ਹੈ। ਸਪਰੇਅ ਕਰੀ, ਸਪਰੇਅ ਕਰਨ ਤੋਂ ਬਾਅਦ ਆਪਣੇ ਖੇਤਾਂ ਦੇ ਵਿੱਚ ਪ੍ਰੋਪਰ ਆਪ ਘੁੰਮਦੇ ਵੀ ਹੈ। ਚਲੋ ਘੁੰਮਣਾ ਵਿੱਚ ਜ਼ਰੂਰੀ ਹੈ, ਸਾਰੀ ਘੁੰਮੋ ਵੀ ਪਤਾ ਲੱਗਦਾ ਰਹਿੰਦਾ ਵੀ ਚੂਹਾ ਤਾਂ ਨਹੀਂ ਕਣਕ ਦੇ ਵਿੱਚ। ਚੂਹੇ ਦਾ ਵੀ ਮੈਂ ਤੁਹਾਨੂੰ ਕਾਰਨ ਦੱਸ ਦਿੰਦਾ ਅਸਲੀ ਵੀ ਅਸੀਂ ਕਣਕ ਦੇ ਵਿੱਚ ਵੀਰੋ ਕਾਹਤੇ ਜ਼ਿਆਦਾ ਘੁੰਮਦੇ ਆ। ਆਹ ਕਣਕ ਵਾਲਾ ਖੇਤ ਆ ਸਾਡਾ, ਆਹ ਨਾਲ ਗੰਨਾ ਆ ਗਿਆ ਜੀ। ਇਹ ਦੋ ਪਰਚੀਆਂ ਵੱਢ ਹੋ ਗਈਆਂ ਉਰੇ ਤੇ। ਉਹ ਦੇਖੋ ਸਾਹਮਣੇ ਗੰਨਾ ਜੀ। ਗੰਨੇ ਦੇ ਵਿੱਚ ਤੁਹਾਨੂੰ ਪਤਾ ਵੀ ਚੂਹਾ ਵਾਧੂ ਹੁੰਦਾ।
ਸੋ ਇਸ ਕਰਕੇ ਅਸੀਂ ਜ਼ਿਆਦਾ ਇੱਧਰ ਘੁੰਮਦੇ ਰਹਿੰਦੇ ਆ। ਆਹ ਦੇਖੋ, ਆਹ ਵੱਢ ਹੋ ਗਿਆ ਜੀ ਉਰੇ ਤੇ ਗੰਨਾ। ਇਸ ਵਾਰੀ ਮਿੱਲ ਹੈ ਜਿਹੜਾ ਉਹ ਥੋੜ੍ਹਾ ਜਿਹਾ ਹੌਲੀ ਚੱਲ ਰਿਹਾ, ਪਿੱਛੇ ਗੰਨਾ ਫੁੱਟ ਗਿਆ। ਇੱਧਰ ਇਹਨਾਂ ਦੀ ਪਰਚੀ ਦੇਖ ਲਓ, ਹਲੇ ਅੜੀ ਖੜੀ ਹੈ। ਚਲੋ ਬਾਕੀ ਤੁਹਾਡਾ ਹੁਣ ਉੱਧਰ ਪਿੰਡ ਵਾਲੀ ਮੋਟਰ ਪਰ ਜਾ ਕੇ ਵੀ ਗੇੜਾ ਮਰਾ ਦਿੰਦਾ। ਤੇ ਅੱਜ ਇੱਧਰ ਫਾਰਮ ਦਾ ਕੰਮ ਆ ਜੀ ਜਿਹੜਾ, ਮਿਸਤਰੀ ਮੈਨੂੰ ਲੱਗਦੀ ਰੋਕੇ ਵੇ ਆ। ਮੈਂ ਤਾਂ ਇੱਧਰ ਫਾਰਮ ਕੰਨੀ ਕਾਫੀ ਦਿਨ ਆਇਆ, ਤੁਹਾਨੂੰ ਦਿਖਾ ਵੀ ਦਿੰਦਾ ਗੇੜਾ ਮਾਰ ਕੇ ਇੱਧਰ ਨੂੰ ਵੀ ਕਿਆ ਪ੍ਰੋਸੈਸ ਚੱਲ ਰਿਹਾ, ਕਿੰਨਾ ਕੁ ਕੰਮ ਹੋ ਗਿਆ। ਤੇ ਜਾਂਦਾ ਜੀ ਜਾਂਦਾ, ਓਹੋ ਵਿੱਚ ਵੀ ਗਟਕੀ ਪਾਤੀ ਜੀ, ਫਰਸ਼ ਵਾਲਾ ਕੰਮ ਕਰਤਾ ਕੰਮ ਸ਼ੁਰੂ। ਤੇ ਆ ਲਓ ਚੱਲਦੇ ਅੰਦਰ। ਆ ਲਓ, ਆਹ ਤਾਂ ਬਹੁਤ ਵਧੀਆ ਕਰਤਾ ਜੀ। ਆਹ ਮੈਨੂੰ ਲੱਗਦੀ ਟਰੈਕਟਰ ਘੁਮਾਇਆ ਵਾ ਉੱਪਰ ਗਟਕੀ ਦੇ। ਆ ਲਓ ਵਧੀਆ ਕਰਤਾ, ਠੀਕ ਹੈ। ਬਸ ਹੁਣ ਤਾਂ ਪ੍ਰੋਸੈਸ ਮੈਨੂੰ ਲੱਗਦੀ ਥੋੜ੍ਹਾ ਜਿਹਾ ਰਹਿ ਗਿਆ ਜੀ, ਉੱਪਰ ਟੀਨਾਂ ਹੀ ਪੈਣੀਆਂ। ਤੇ ਇੱਧਰ ਆ ਗੇਟ ਰੱਖਤਾ ਜੀ। ਆ ਲਓ, ਚਲੋ ਚੱਲੀ ਜਾਂਦਾ ਜੀ ਕੰਮ। ਚਲੋ ਬਾਕੀ ਉੱਧਰ ਪਿੰਡ ਵਾਲੀ ਮੋਟਰ 'ਤੇ ਚੱਲਦੇ। ਬਾਕੀ ਆਹ ਐਕਟਿਵਾ ਤਾਂ ਉਰੀ ਖੜੀ ਆ ਹਲੇ ਬਾਈ ਰਾਂ ਦੀ। ਚਲੋ ਬਾਕੀ ਉਹ ਲੈ ਬਾਈ, ਕੈਮਰੇ ਦਾ ਫੋਕਸ ਨਹੀਂ, ਚੰਦਰਮਾ ਚੰਦਰਮਾ ਆ ਗਿਆ ਜੀ। ਤੇ ਇੱਧਰ ਛਿਪਣ ਦਾ ਸੂਰਜ ਦਾ ਟਾਈਮ ਆ ਗਿਆ ਜੀ ਪੂਰਾ। ਇਹ ਛਿਪਣ ਪਰ ਆ ਗਿਆ ਜੀ ਤੇ ਉਹ ਚੰਦਰਮਾ ਜੀ। ਇਹ ਆ ਲਓ, ਆ ਲਓ, ਤੁਹਾਨੂੰ ਦਿਖਾ ਦਿੰਦਾ। ਆਹ ਦੇਖੋ ਜੀ, ਇਹ ਨਿਕਲਣ ਪਰ ਆ ਗਿਆ। ਦੇਖੋ, ਇੱਕ ਨੇ ਜਾਣਾ, ਇੱਕ ਨੇ ਆਉਣਾ, ਇੱਕ ਨਾ ਹੀ ਹੈ। ਚਲੋ ਬਾਕੀ ਪਰਸੋਂ ਨੂੰ ਬਾਈ ਪੂਰਨਮਾਸੀ ਹੈ, ਫਿਰ ਚੰਦਰਮਾ ਨੇ ਪੂਰਾ ਹੋ ਜਾਣਾ, ਥੋੜ੍ਹਾ ਜਿਹਾ ਹੀ ਘੱਟ ਹੈ। ਚਲੋ ਚੱਲਦੇ ਜੀ ਇੱਧਰ ਮੋਟਰ ਪਰ। ਲੋ ਬਾਈ, ਰਾਹ 'ਚ ਜਾਂਦੇ ਜਾਂਦੇ ਇੱਧਰ ਮਾਰੋ ਨਿਗਾਹ, ਖੜਨਾ ਪੈ ਗਿਆ ਵੀ ਨਜ਼ਾਰੇ ਕੁਦਰਤੀ ਜਿਹਨੂੰ ਕਹਿੰਦੇ ਆ, ਬਾਸ਼ਨਾ ਵੀ ਬਹੁਤ ਆਉਂਦੀ ਉਰੇ। ਤੇ ਆਹ ਦੇਖੋ ਬਾਈ, ਭੌਰ ਆ ਜਿਹੜੇ ਮੱਖੀਆਂ ਕਹਿੰਦੇ ਵੀ ਸ਼ਹਿਦ ਲੈਣ ਪਹੁੰਚ ਜਾਂਦੀਆਂ। ਚਲੋ ਬਾਈ ਚੱਲ ਰਿਹਾ। ਤੇ ਵੈਦਰ ਦੇਖੋ, ਜਿਹਨੂੰ ਕਹਿੰਦੇ ਮੌਸਮ, ਬੱਦਲਵਾਈ ਦਿਖ ਰਹੀ ਹੈ। ਤੇ ਇੱਧਰ ਬਾਈ ਬੰਦਿਆਂ ਨੇ ਘੇਰ ਲਿਆ ਤਾਂ ਖੜਨਾ ਪੈ ਗਿਆ। ਕਹਿੰਦੇ ਜਿਹਨੂੰ ਗੋਭੀ ਵੱਢ ਹੋ ਰਹੀ, ਗੋਭੀ ਹੈ ਬਾਈ ਚਾਚਾ ਜੀ ਇਹਨਾਂ ਦੇ ਖੇਤ ਜਿਹੜੇ ਆਪਾਂ ਵਾਹੁੰਦੇ ਹੁੰਦੇ ਆ, ਤੇ ਬੰਦਿਆਂ ਨੂੰ ਮਿਲਦੇ ਆ, ਆਪਾਂ ਨਹੀਂ ਗੋਭੀ ਲਵਾਈ ਦੀ ਨਾਲ। ਹੋਰ ਕਿਆ ਹਾਲ ਹੈ ਸੇਠ?
ਠੀਕ ਹੈ ਜੀ।
ਹੋਰ ਲਾਲੂ? ਲਾਲੂ ਨੇ ਬੂਟਾ ਘੇਰ ਦੇਣਾ ਮੈਨੂੰ ਲੱਗਦੀ ਮੰਗੂ, ਜਿਹੜੇ ਹਿਸਾਬ ਨਾਲ ਢਾਸ ਨਾਲ ਆਈ ਖੜਾ।
ਨਾ ਨਾ, ਨਹੀਂ ਨਹੀਂ, ਬੂਟੇ ਤਾਂ ਬਥੇਰੇ ਬਹੁਤ ਤਕੜੇ।
ਹਾਂ ਲਾਲੂ ਫਿਰ ਦਾਤ ਚਲਾਉਂਦਾ ਕਿ ਪੈਕਿੰਗ ਕਰਦਾ?
ਇਹ ਦਾਤ ਵੀ ਚਲਾ ਲੈਂਦਾ, ਪੈਕਿੰਗ ਵੀ ਕਰ ਲੈਂਦਾ ਜੀ।
ਦੋਹੇ ਚੱਲਦੇ ਕੰਮ ਹੈ।
ਦੋਹੇ ਚੱਲਦੇ ਆ।
ਅੱਜ ਲਿਫਾਫੇ ਘੱਟ ਹੈ, ਕੱਲ੍ਹ ਜ਼ਿਆਦਾ ਤੇ।
ਨਹੀਂ ਨਹੀਂ, ਅੱਜ ਹੈਗੇ ਆਪਣਾ 41 ਕੁ ਲਿਫਾਫੇ ਹੈਗੇ ਆ।
ਕੱਲ੍ਹ?
ਕੱਲ੍ਹ ਹੈਗੇ ਤੇ ਆਪਣਾ 28।
ਅੱਛਾ, ਮੈਨੂੰ ਕੱਲ੍ਹ ਜ਼ਿਆਦਾ ਲੱਗੇ।
ਯਾਨੀ ਅਸੀਂ 1.5 ਘੰਟਾ ਲਾਉਂਦੇ ਆ ਵੱਢਣੇ ਨੂੰ 40 45 ਲਿਫਾਫਿਆਂ ਨੂੰ।
ਉਹ ਸੂਰਮੇ ਆ ਤੁਸੀਂ, ਐਵੇਂ ਥੋੜ੍ਹਾ ਯਾਰ ਤੈਨੂੰ
ਵੀ ਦਾੜ ਨਾਲ ਵੱਢੀ ਜਾਂਦੇ ਇੱਕ ਬੰਦਾ ਨਾਲੇ।
ਝੋਟਾ ਕਹਿੰਦੇ। ਇੱਕ ਹੋਰ ਦੱਸਦਾ ਵੀਰੋ ਮੈਂ ਤਜਰਬਾ ਪਿਛਲੇ ਸਾਲ ਕਰਿਆ ਤਾਂ ਮੰਗੂ, ਆ ਦੇਖਾ ਵੱਢ ਹੋ ਗਈ ਨਾ, ਦੇਖ 1 2 3, ਇਹ ਤਜਰਬਾ ਕਰ ਲਿਆ ਪਰ ਕਾਮਯਾਬ ਨਹੀਂ।
ਹਾਂ ਜੀ। ਹਾਂ ਜੀ। ਹਾਂ ਜੀ। ਇਹ ਵੀ ਬਾਈ ਅਸੀਂ ਕਰ ਲਿਆ ਨਾ ਇਹ।
ਤੇ ਮੰਗੂ ਬਾਕੀ ਮੈਨੂੰ ਐਂ ਦੱਸ, ਚਲ ਉਹ ਮੈਟਰ ਆ, ਉਹ ਕਾਮਯਾਬ ਨਹੀਂ ਹੋਣਾ। ਆਹ ਬਾਈ ਫੁੱਲ ਦੇਖੋ, ਆਹ ਤਾਂ ਮੈਨੂੰ 2 ਕਿੱਲੋ ਦਾ ਲੱਗਦਾ ਮੰਗੂ।
ਇਹ ਫੁੱਲ ਬਹੁਤ ਬੜਾ ਹੋ ਗਿਆ ਨਾ, ਪਾਣੀ ਦੀ ਗੌਰ ਬਹੁਤ ਰੱਖਣੀ ਪੈਂਦੀ ਆ। ਤੇ ਪਾਣੀ ਰੱਖੂਗੇ ਵੀ ਫਿਰ ਫੁੱਲ ਬੜਾ ਹੁੰਦਾ ਹੈ।
ਤੇ ਲਓ ਬਾਈ, ਇੱਕਣਾ ਵਿੱਚ ਵਿੱਚ ਤੇ ਵੱਢ ਹੋਈ ਜਾਣੀ ਆ, ਛੋਟਾ ਫੁੱਲ ਆ ਜਿਹੜਾ ਛੱਡ ਹੋਈ ਜਾਣਾ। ਆਹ ਜਿੱਕਣਾ ਬੜਾ ਏ, ਇਹ ਵੱਢ ਹੋਈ ਜਾਂਦਾ। ਦੇਖੋ ਇੱਕਣਾ ਆਹ ਵਿੱਚ ਵਿੱਚ ਲਿਫਾਫੇ ਭਰ ਹੋਈ ਜਾਂਦੇ ਆ। ਤੇ ਚੱਲਦਾ ਜੀ 2 ਤਿੰਨ ਦਿਨ ਦਾ ਬਖਵਾ, 2 ਦਿਨ ਆਹ ਕਿਆਰੇ, 2 ਦਿਨ ਉਹ ਕਿਆਰੇ, 2 ਦਿਨ ਉਹ ਕਿਆਰੇ, ਇੱਕ ਨਾਲ 7 ਕਿਆਰੇ ਆ ਜੀ। ਇਹ ਅੱਗੇ ਪਿੱਛੇ ਕਰਕੇ ਵੱਢ ਹੋਈ ਜਾਂਦੀ ਹੈ।
ਹੁਣ ਤਾਂ ਚੱਲ ਵੀ ਘੱਟ ਗਏ ਨਾ, ਪਹਿਲਾਂ ਤਾਂ
ਚਲੋ ਠੀਕ ਆ ਬਾਈ, ਇੱਕ ਨਾ ਹੀ ਕੰਮ ਚੱਲੀ ਜਾਣਾ। ਇਹ ਹੈ ਜੀ ਸਿਆਲ ਦੀ ਲੱਗੀ ਵੀ। ਬਾਈ ਗੱਡੀ ਧਵਾ ਛੱਡੀ ਅੱਜ, ਤੇ ਵਿਆਹ ਬਾਈ ਚੱਲਦਾ, ਤੁਹਾਨੂੰ ਪਿੱਛੇ ਦੱਸਿਆ ਮੈਂ। ਤੇ ਇੱਧਰ ਖੜੇ ਬੰਦੇ, ਹਾਂ ਆ ਬਾਹਰ ਕਾਹਦੇ ਵਾਲਾ ਆ ਗਿਆ?
ਸਤਿ ਸ਼੍ਰੀ ਅਕਾਲ ਜੀ। ਇਹ ਕਹਿੰਦਾ ਮੈਸਾਂ ਦੇ ਸਮਾਨ ਲੈ ਲਓ।
ਨਹੀਂ ਹਾਂ
ਉਹ ਤਾਂ ਹੋਰ ਕਾਸੇ ਵਾਲਾ ਬਾਈ। ਨਹੀਂ, ਖਾਸਾ ਕੁਛ ਇਹਦਾ ਪ੍ਰੋਜੈਕਟ ਹੀ ਹੋਰ ਹੈ।
ਦੇਖ ਹੈਂ ਹਾਂ।
ਪਤਾ ਨਹੀਂ ਕਿਆ ਚੀਜ਼ ਹੈ।
ਲਓ ਬਾਈ ਗੇਟ ਮੂਹਰੀ ਆਈਟਮਾਂ ਆਈ ਜਾਂਦੀਆਂ ਸਾਰੀਆਂ। ਲਓ ਜੀ ਨਾਲ ਦੀ ਨਾਲ ਆਪਣੇ ਬੰਦੇ ਨੂੰ ਵੀ ਮਿਲੋ ਜੋ ਆਪਣੇ ਘਰ ਦੀ ਰੌਣਕ ਹੈ ਬਾਈ। ਇਹ ਵਿਹੜਾ ਤਾਂ ਹੀ ਐਡਾ ਬੜਾ ਕਰਿਆ ਤਾ ਵੀ ਇਹ ਸਾਈਕਲ ਹੀ ਚਲਾਈ ਜਾਵੇ ਆਰਾਮ ਨਾਲ ਐਨ। ਇਹ ਆ ਲਓ, ਇਹਦਾ ਇਹੀ ਕੰਮ ਆ। ਇਹ ਆ ਲਓ, ਸਾਰੀ ਦਿਹਾੜੀ ਇਹ ਇੱਕਣਾ ਸਾਈਕਲ ਹੀ ਚੱਲੀ ਜਾਣੀ, ਠੀਕ ਨੀ? ਇੱਕ ਨਹੀਂ ਆ ਲਓ, ਆ ਲਓ ਬਈ, ਆਹ ਇਹ ਆ ਲੈ। ਇੱਕਣਾ ਹੀ ਤੇ ਡਰ ਵੀ ਲੱਗਦਾ ਵੀ ਗੱਡੀ ਦੇ ਨਾਲ ਨਾ ਵੱਜੇ, ਵੀ ਤਾਂ ਹੀ ਗੱਡੀ ਨੂੰ ਢੱਕ ਕੇ ਰੱਖਦੇ ਆ। ਹੁਣ ਤਾਂ ਚੱਲ ਆਈ ਆ ਇਹ ਗੱਡੀ, ਗਈ ਵੀ ਹੋਣੀ ਕਿਧਰੇ। ਆ ਲਓ। ਹਾਂ ਬਈ, ਓ ਗੱਡੀ 'ਚ ਤਾਂ ਨਹੀਂ ਮਾਰੂੰਗਾ? ਕਿਆ ਕਹਿੰਦਾ? ਗੱਡੀ 'ਚ ਡਰ ਲੱਗਦਾ ਰਹਿੰਦਾ ਬਾਈ, ਦੂਰ ਤੇ ਦਾ ਬੰਦਾ ਅਗਲਾ ਹਰੇਕ ਦੇਖ ਕੇ। ਤੇ ਆ ਲਓ ਬਾਈ ਬਾਗਬਾੜੀ ਆਪਣੀ ਗਈ ਠੰਡ ਤੇ ਲੱਗ ਗਈ ਆਪਣਾ ਰੂਪ ਬਦਲਣ। ਉਹ ਤੱਕ ਹੁੰਦੇ ਤੇ ਬਾਈ ਗਮਲੇ ਇਹ, ਹੁਣ ਗੱਡੀ ਖੜਨ ਲੱਗ ਗਈ ਉਰੇ ਤੇ ਗਮਲਿਆਂ ਦਾ ਇੱਧਰ ਨੂੰ ਪਸਾਰਾ ਹੈਗਾ। ਉਰੇ ਆ ਜਾ, ਉਰੇ ਉਰੇ ਆ ਜਾ। ਤੇ ਆਹ ਦੇਖੋ ਬਾਈ ਫੁੱਟਣ ਲੱਗ ਗਏ ਆਹ ਨਵੇਂ ਪੱਤੇ, ਕਹਿੰਦੇ ਨਹੀਂ ਹੁੰਦੇ ਨੌਰਸ ਦੀ ਰੁੱਤ ਆ ਗਈ, ਨਵੇਂ ਨਵੇਂ ਪੱਤੇ। ਆ ਵੀ ਬਾਈ ਸੁੱਕ ਲਏ ਸਾਰੇ, ਇਹਨੂੰ ਵੀ ਨਵੇਂ ਨਵੇਂ ਫੁੱਟਣ ਲੱਗ ਗਿਆ, ਦੇਖੋ ਬਰੀਕ ਬਰੀਕ। ਹਾਂ, ਥੱਕ ਗਿਆ ਮੇਰਾ ਪੁੱਤ? ਹੈਂ, ਥੱਕ ਗਿਆ? ਚੱਲ ਫਿਰ ਦੇ ਗੇੜਾ ਯਾਰ। ਹੈਂ, ਐਂ ਨਾ ਕਰ, ਗੇੜਾ ਦੇ। ਮੰਮੀ ਕਿੱਧਰ ਹੈ? ਕਿਆ ਕਰਦੀ?
ਬਾਤ ਕਰਦੀ ਆ।
ਬਾਤ?
ਨਹੀਂ।
ਅੱਛਾ, ਆ ਲੈ, ਇਹ ਆਏ ਆ ਇੱਕ ਨਾ ਚੱਲੀ ਜਾਂਦਾ ਬਾਈ, ਬੱਚੇ ਦਿਲ ਕੇ ਸੱਚੇ।